ਕਿਉਂਕਿ ਲੋਕੀ ਨਾ ਟੈਗ ਲਾ ਦਿੰਦੇ ਆ ਕਿ ਇਹ ਇਹ ਤਾਂ ਗਾਣੇ ਕਰਦੀ ਆ, ਇਹ ਤਾਂ ਮਾਡਲ ਆ, ਹਨਾ।
ਹੂੰ ਹੂੰ ਹੂੰ
ਐਜ਼ ਅ ਐਕਟਰ ਤੁਹਾਨੂੰ ਦੇਖਦੇ ਹੀ ਨਹੀਂ। ਤਾਂ ਦੋ ਸੌ ਪਲੱਸ ਸੌਂਗਸ ਕਰਨਾ ਕੋਈ ਛੋਟੀ ਮੋਟੀ ਗੱਲ ਨਹੀਂ ਹੈ।
ਜੀ। ਕੀ Tattoo ਹੋਣਾ ਵੀ ਜ਼ਰੂਰੀ ਹੁੰਦਾ ਹੈ ਕੁੜੀਆਂ ਦੇ ਲਈ?
ਓਹੋ, ਮੇਰੇ Tattoo ਤਾਂ ਮੈਨੂੰ ਲੱਗਦਾ ਜ਼ਿਆਦਾ ਹੀ ਵਾਇਰਲ ਹੋ ਗਏ। ਨਾ ਨਾ ਕਰੋ, ਨਾ ਕਰੋ, ਮੈਨੂੰ ਤਾਂ ਪਹਿਲੇ ਹੀ ਪ੍ਰੋਜੈਕਟ ਔਖੇ ਹੋ ਜਾਂਦੇ ਆ ਮਿਲਣੇ, ਹਨਾ, Tattoo ਕਵਰ ਕਰਨੇ ਪੈਂਦੇ ਆ।
ਜੀ, ਨਹੀਂ। ਹੂੰ
ਬਹੁਤ ਮੇਕਅਪ ਵੇਸਟ ਹੁੰਦਾ ਗਾਇਸ, ਤੇ Tattoo ਨਾ ਬਣਵਾਓ।
ਹੂੰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Chaska TV ਤੇ ਮੈਂ ਸ਼ਾਈਨ। ਦਰਸ਼ਕੋ, ਅੱਜ ਟ੍ਰੇਲਰ ਲਾਂਚ ਸੀਗਾ ਰਾਜਧਾਨੀ ਵੈਬ ਸੀਰੀਜ਼ ਦਾ। ਰਾਜਧਾਨੀ ਵੈਬ ਸੀਰੀਜ਼ ਆ ਰਹੀ ਹੈ ਕੇਬਲ ਵਨ ਤੇ ਤੇ ਬਹੁਤ ਟਾਈਮ ਦੀ ਪ੍ਰਮੋਸ਼ਨ ਵੀ ਚੱਲਦੀ ਪਈ ਹੈਗੀ। ਉਸ ਵੈਬ ਸੀਰੀਜ਼ ਦੇ ਵਿੱਚੋਂ ਅਹਿਮ ਅਦਾਕਾਰਾ ਅ, ਸਾਡੇ ਨਾਲ ਨੇ, ਬਹੁਤ ਸੋਹਣੇ ਜਿਹੇ ਲੱਗ ਰਹੇ ਨੇ ਅੱਜ, ਅ, Molina Sodhi ਜੀ। ਸਵਾਗਤ ਹੈ ਜੀ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ, ਪਹਿਲਾਂ ਤਾਂ ਸੱਚੀਓ ਬਹੁਤ ਸੋਹਣੇ ਲੱਗੇ ਜੀ।
ਹਾਂ, thank you, thank you, thank you.
ਅ, ਰਾਜਧਾਨੀ ਲੈ ਕੇ ਆ ਰਹੇ ਹੋ, ਬਹੁਤ ਬਹੁਤ ਮੁਬਾਰਕਬਾਦ ਹੈ ਜੀ। ਮੂਵੀਜ਼ ਤੋਂ ਮਤਲਬ ਵੈਬ ਸੀਰੀਜ਼ ਦੇ ਵਿੱਚ ਮਤਲਬ ਡੈਬਿਊ ਹੈ
ਹਾਂਜੀ, ਡੈਬਿਊ ਹੈ ਮੇਰਾ, ਵੈਬ ਸੀਰੀਜ਼ ਦੇ ਵਿੱਚ ਡੈਬਿਊ ਹੈ, ਹਾਂਜੀ।
ਜੀ। ਜੀ, ਤੇ ਕਿਸ ਤਰੀਕੇ ਦਾ ਐਕਸਪੀਰੀਅੰਸ ਰਿਹਾ, ਕਿਸ ਤਰੀਕੇ ਦਾ ਰੋਲ ਹੋਣ ਵਾਲਾ ਰਾਜਧਾਨੀ ਦੇ ਵਿੱਚ?
ਮੇਰਾ ਐਕਸਪੀਰੀਅੰਸ ਬਹੁਤ ਜ਼ਿਆਦਾ ਵਧੀਆ ਰਿਹਾ। ਮੈਨੂੰ ਅਮਰਦੀਪ ਸਰ ਦਾ ਕਾਲ ਆਇਆ ਸੀ, ਹਨਾ, ਕਿ ਮੋਲਿਨਾ, ਕਿ ਅਸੀਂ ਇੱਕ ਵੈਬ ਸੀਰੀਜ਼ ਕਰ ਰਹੇ ਹਾਂ ਤੇ ਉਹਦੇ ਵਿੱਚ ਇੱਕ ਕਰੈਕਟਰ ਹੈ ਤੁਹਾਡੇ ਲਈ ਤੇ ਬਹੁਤ ਸਟਰੋਂਗ ਕਰੈਕਟਰ ਹੈ, ਕਿ ਤੁਸੀਂ ਕਰਨਾ ਚਾਹੋਗੇ?
ਜੀ। ਹੂੰ। ਜੀ।
ਮੈਂਨੇ ਕਿਹਾ ਹਾਂਜੀ ਸਰ, ਜ਼ਰੂਰ ਕਰਨਾ ਚਾਹੂੰਗੀ, ਕਿਉਂ ਨਹੀਂ।
ਜੀ। ਹੂੰ।
ਤੇ ਮੈਂ ਉਹ ਕੀਤਾ ਤੇ ਮੈਂ ਬਹੁਤ ਜ਼ਿਆਦਾ ਡਰੀ ਹੋਈ ਸੀ, ਕਿਉਂਕਿ ਮੈਂ ਹਮੇਸ਼ਾ, ਮੈਂ ਪਹਿਲਾਂ ਵੀ ਕਹਿ ਕੇ ਹਟੀ ਹਾਂ ਕਿ ਮੈਂ ਥੀਏਟਰ ਨਹੀਂ ਕੀਤਾ ਤੇ ਸਮਵੇਅਰ ਮੈਨੂੰ ਰਹਿੰਦਾ ਡਾਊਟ ਰਹਿੰਦਾ ਆਪਣੇ ਆਪ ਤੇ ਕਿ ਮੈਂ ਵਧੀਆ ਕਰੂੰਗੀ, ਨਹੀਂ ਕਰੂੰਗੀ।
ਜੀ। ਜੀ। ਜੀ।
ਤੇ ਸਾਹਮਣੇ ਅਮਰਦੀਪ ਸਰ ਨੇ, ਹਨਾ, ਡਾਇਰੈਕਟਰ, ਤੇ ਮੈਨੂੰ ਕੁਝ ਕਹਿਣ ਦੀ ਲੋੜ ਨਹੀਂ ਉਹਨਾਂ ਬਾਰੇ ਕਿ ਕਿੰਨੇ ਲਾਈਕ ਵਧੀਆ ਡਾਇਰੈਕਟਰ ਨੇ, ਕਿੰਨੇ ਸੁਲਝੇ ਹੋਏ ਡਾਇਰੈਕਟਰ ਨੇ।
ਜੀ। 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 ਹੂੰ। ਜੀ।
ਤੇ ਜਦੋਂ ਮੈਂ ਸਰ ਦੇ ਨਾਲ ਕੰਮ ਕੀਤਾ, ਮੈਨੂੰ ਲੱਗਦਾ ਕਿ ਸਰ ਨੇ ਪਹਿਲਾਂ ਤਾਂ ਸਰ ਨਾ ਕਰੈਕਟਰਸ ਤੇ ਬਹੁਤ ਜ਼ਿਆਦਾ ਹਾਰਡ ਵਰਕ ਕਰਦੇ ਨੇ।
ਹੂੰ।
ਸਰ ਨੇ ਨਾ ਲਿਟਰਲੀ, ਮੈਨੂੰ ਯਾਦ ਹੈ ਜਦੋਂ ਅਸੀਂ ਬੈਠੇ ਸੀ, ਅਸੀਂ ਡਿਸਕਸ ਕਰ ਰਹੇ ਸੀ, ਸਰ ਨੇ ਇੰਨਾ ਟਾਈਮ ਲਾ ਕੇ ਲਾਈਕ ਉਹ ਕਰੈਕਟਰ ਨੂੰ ਡਿਸਕ੍ਰਾਈਬ ਕੀਤਾ ਤੇ ਲੁੱਕ ਵੀ ਕਿ ਇੱਦਾਂ ਦੀ ਲੁੱਕ ਹੋਊਗੀ, ਇੱਦਾਂ ਦੇ ਆਊਟਫਿਟਸ ਹੋਣਗੇ।
ਜੀ। ਹੂੰ। ਹੂੰ।
ਕਿੰਨੀ ਵਾਰ ਮਤਲਬ ਮੈਨੂੰ ਯਾਦ ਹੈ ਲੁੱਕ ਟੈਸਟ ਕੀਤਾ ਸੀ ਤੇ ਬਹੁਤ ਸਰ ਨੇ ਇੱਦਾਂ ਨਹੀਂ ਕਰਦੇ ਕਿ ਹਾਂ ਬਸ ਫਾਈਨਲ ਕੀਤਾ, ਹੋ ਗਿਆ ਜੀ, ਆਹ ਪਾ ਲਓ।
ਜੀ। ਹੂੰ।
ਨਾ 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 ਨਾ, ਬਹੁਤ ਜ਼ਿਆਦਾ ਮੈਨੂੰ ਲੱਗਦਾ ਬਹੁਤ ਮਿਹਨਤ ਮਿਹਨਤ ਕਰਦੇ ਨੇ ਇੱਕ ਕਰੈਕਟਰ ਦੇ ਉੱਤੇ, ਤਾਂ ਹੀ ਉਹ ਚੀਜ਼ ਨਿਖਰ ਕੇ ਆਉਂਦੀ ਹੈ ਬਾਹਰ, ਇਹ ਚੀਜ਼ ਹੈ।
ਹੂੰ। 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 ਜੀ।
ਤੇ ਮੈਂ ਬਹੁਤ ਬਲੈਸਡ ਫੀਲ ਕਰਦੀ ਹਾਂ ਕਿ ਮੈਂ ਰਾਜਧਾਨੀ ਕਰ ਰਹੀ ਹਾਂ।
ਜੀ, ਬਿਲਕੁਲ।
ਤੇ
ਜਿੱਦ ਬਾਈ ਹੋਰਾਂ ਨੇ ਜਿਵੇਂ ਵੈਬ ਉਹਦੇ ਵਿੱਚ ਵੀ ਕਿਹਾ, ਪ੍ਰੈਸ ਕਾਨਫਰੰਸ ਦੇ ਵਿੱਚ ਵੀ, ਕਿ ਅ, ਜਿਸ ਤਰੀਕੇ ਦਾ ਮੋਲੀਨਾ ਦਾ ਹੋਣ ਵਾਲਾ ਹੈਗਾ ਰੋਲ, ਉਹ ਇਸ ਤਰੀਕੇ ਦਾ ਨਹੀਂ ਹੈਗਾ ਕਿ ਜਿਵੇਂ ਬਾਕੀ ਫਿਲਮਾਂ ਦੇ ਵਿੱਚ ਐਕਟਰ Actress ਹੁੰਦੀਆਂ ਨੇ ਜਾਂ ਮਤਲਬ ਗਲੈਮਰ ਦੇ ਲਈ ਜਾਂ ਕੰਟੈਂਟ ਦੇ ਲਈ, ਉਸ ਤਰੀਕੇ ਦਾ ਨਹੀਂ। ਉਹਨਾਂ ਦੀ ਇੱਕ ਆਪ ਦੀ ਇੱਕ ਕਹਾਣੀ ਹੈ ਤੇ ਉਸ ਉਸ ਕਹਾਣੀ ਨੂੰ ਆਪ ਪੇਸ਼ ਕਰਦੇ ਹੈਗੇ ਆ। ਤੇ ਉਸ ਤਰੀਕੇ ਦਾ ਜਿਵੇਂ ਜਿਸ ਤਰੀਕੇ ਨਾਲ ਉਹ ਚਿਹਰਿਆਂ ਨੂੰ ਪੜ੍ਹਦੇ ਆ, ਹਨਾ, ਜਿਹੜੇ ਅ, ਉਸ ਉਹਨਾਂ ਚਿਹਰਿਆਂ ਨੂੰ ਪੜ੍ਹ ਕੇ ਉਹਨਾਂ ਉਸੇ ਅਕੋਰਡਿੰਗਲੀ ਉਹਨਾਂ ਨੂੰ ਅ, ਮਤਲਬ ਰੋਲਸ ਦੇਣੇ, ਅਦਾਕਾਰੀ ਦੇਣੀ, ਤੇ ਉਹੋ ਜਿਹੇ ਉਹ- ਉਹ- ਇਹੋ ਜਿਹੇ ਡਾਇਰੈਕਟਰ ਬਾਰੇ ਮਤਲਬ ਪੰਜਾਬੀ ਦੇ ਵਾਸਤੇ ਮੈਨੂੰ ਲੱਗਦਾ ਬਹੁਤ ਵਧੀਆ ਗੱਲ ਹੈਗੀ।
ਬਹੁਤ ਵਧੀਆ ਗੱਲ ਹੈ, ਹਾਂਜੀ।
ਹੂੰ।
ਤੇ ਜਿਵੇਂ ਤੁਸੀਂ ਕਿਹਾ ਕਿ ਚਿਹਰਿਆਂ ਨੂੰ ਪੜ੍ਹਦੇ ਨੇ, ਮੈਨੂੰ ਅੱਜ ਵੀ ਉਹ ਦਿਨ ਯਾਦ ਹੈ ਜਦੋਂ ਅਸੀਂ ਲੁੱਕ ਟੈਸਟ ਕਰ ਰਹੇ ਸੀ ਤੇ ਸਰ ਦੇ ਕੋਲ ਇੱਕ ਨੋਟਪੈਡ ਸੀ ਤੇ ਅਸੀਂ ਡਿਸਕਸ ਕਰ ਰਹੇ ਸੀ ਕਿ ਜਿਹੜਾ ਮੇਰਾ ਕਰੈਕਟਰ ਹੈ ਜਾਸਮੀਨ, ਉਹ ਬਿੰਦੀ ਲਾਊਗੀ।
ਹੂੰ। ਜੀ। ਹੂੰ। ਜੀ।
ਤੇ ਸਰ ਨੇ ਨਾ ਲਿਟਰਲੀ, ਮਤਲਬ ਸਰ ਨੇ ਅੱਧਾ ਘੰਟਾ, ਇੱਕ ਘੰਟਾ ਸਰ ਲਿਟਰਲੀ ਡਿਜ਼ਾਈਨ ਕਰ ਰਹੇ ਸੀ ਬਿੰਦੀ ਕਿ ਇੱਦਾਂ ਦੀ ਬਿੰਦੀ ਹੋਊਗੀ, ਇੱਦਾਂ ਲਾਊਗੀ।
ਹੂੰ। ਹੂੰ।
ਮਤਲਬ ਮੈਨੂੰ ਲੱਗਦਾ ਕਿ ਛੋਟੀਆਂ ਛੋਟੀਆਂ ਚੀਜ਼ਾਂ, ਇਹ ਸ਼ਾਇਦ ਕੋਈ ਔਰ ਡਾਇਰੈਕਟਰ ਜਾਂ ਕੋਈ ਔਰ ਮੇਕਰ ਹੋਏ, ਉਹ ਇੰਨਾ ਟਾਈਮ ਨਾ ਲਾਏ ਕਿ ਮੇਰੀ ਮੇਰਾ ਕੋਈ ਬਹੁਤ ਜ਼ਿਆਦਾ ਵੱਡਾ ਉਹ ਨਹੀਂ ਹੈ, ਕੋਈ ਕੰਮ ਨਹੀਂ ਹੈ ਕਿ ਮੈਂ ਬਹੁਤ ਥਰੂ ਆਊਟ ਦਾ ਸੀਰੀਜ਼ ਆ ਮੈਂ, ਪਰ ਮੈਂ ਜਦੋਂ ਆਉਂਦੀ ਹਾਂ, ਮੇਰਾ ਕਰੈਕਟਰ ਜਦੋਂ ਆਉਂਦਾ ਉਹ ਇੱਦਾਂ ਦੀ ਛਾਪ ਛੋੜ ਕੇ ਜਾਂਦਾ ਹੈ ਨਾ, ਤੇ ਮੈਨੂੰ ਲੱਗਦਾ ਉਹ ਆਪਣੇ ਉਹ ਡਾਇਰੈਕਟਰ ਦਾ ਖੇਲ ਹੈ ਸਾਰਾ, ਤੇ ਉਹਦੇ ਲਈ ਮੈਂ ਸਰ ਨੂੰ ਹੀ thanks ਕਰਨਾ ਚਾਹੂੰਗੀ।
ਹੂੰ ਬਿਲਕੁਲ
ਹੂੰ
ਜੀ, ਬਿਲਕੁਲ, ਕਿਉਂਕਿ ਇਹੋ ਜਿਹੇ ਪੈਸ਼ਨੇਟ ਜਿਹੜੇ ਡਾਇਰੈਕਟਰ ਹੈਗੇ, ਸਾਨੂੰ ਸਾਡੀ ਪੰਜਾਬੀ ਇੰਡਸਟਰੀ ਨੂੰ ਬਹੁਤ ਜ਼ਿਆਦਾ ਹੀ ਲੋੜ ਹੈਗੀ, ਤੇ ਇਹੋ ਜਿਹਾ ਜਦੋਂ ਸਿਨੇਮਾ ਆਊਗਾ ਤੇ ਸਾਡੀ ਪੰਜਾਬੀ ਇੰਡਸਟਰੀ ਦਾ ਮਿਆਰ ਹੋਰ ਵੀ ਵੱਡਾ ਹੋਊਗਾ।
ਬਹੁਤ ਲੋਕ ਹੋਰ ਵੱਡਾ ਹੋਊਗਾ, ਸਹੀ ਗੱਲ ਹੈ। ਮੈਨੂੰ ਲੱਗਦਾ ਤੇ ਕੇਬਲ ਵਨ ਲੈ ਕੇ ਆਏ ਇੰਨਾ ਲਾਈਕ ਓ ਟੀ ਟੀ ਪਲੇਟਫਾਰਮ ਲੈ ਕੇ ਆਇਆ, ਤੇ ਮੈਨੂੰ ਲੱਗਦਾ ਇਹਦੇ ਨਾਲ ਜਿਹੜੇ ਨਿਊ ਟੈਲੈਂਟ ਹੈ, ਐਕਟਰਸ ਨੇ, ਥੀਏਟਰ ਆਰਟਿਸਟ ਨੇ, ਉਹਨਾਂ ਦਾ ਨਾ ਇੱਕ ਉਹਨਾਂ ਨੂੰ ਪਲੇਟਫਾਰਮ ਮਿਲਿਆ ਤੇ ਉਹਨਾਂ ਦੇ ਲਈ ਬਹੁਤ। ਅਸੀਂ ਮੇਰੇ ਨਾਲ ਆਪ ਇਹ ਹੁੰਦਾ ਸੀ ਕਿ ਮੈਂ ਸੌਂਗਸ ਕਰਨੇ ਛੱਡ ਤੇ ਮੈਂ ਮੂਵੀਜ਼ ਕਰ ਰਹੀ ਹਾਂ, ਤੇ ਮੈਂ ਵੇਟ ਕਰ ਰਹੀ ਹੁੰਦੀ ਸੀ ਯਾਰ ਕਿ ਹੁਣ ਕਿਹੜੀ ਮੂਵੀ ਆਊਗੀ, ਕੋਈ ਵਧੀਆ ਆਊਗੀ। ਇੱਕ ਦੀ ਸਟੋਰੀ ਸੁਣੀ, ਨਹੀਂ ਵਧੀਆ ਲੱਗੀ, ਦੂਜੀ ਕਦੋਂ ਮਿਲੂਗੀ, ਕਦੀ ਨਹੀਂ। ਇਹ ਇਹ ਹੁੰਦਾ ਹਰ ਐਕਟਰ ਦੇ ਨਾਲ ਹੁੰਦਾ, ਤੇ ਮੈਨੂੰ ਲੱਗਦਾ ਉਹ ਉਹ ਜਿਹੜਾ ਵੇਟਿੰਗ ਪੀਰੀਅਡ ਸੀ ਨਾ, ਉਹ ਕੇਬਲ ਵਨ ਨੇ ਘਟਾਤਾ। ਇੰਨਾ ਵਧੀਆ ਕੰਟੈਂਟ ਆ ਰਿਹਾ, ਇੰਨਾ ਵਧੀਆ ਪਲੇਟਫਾਰਮ ਮਿਲਿਆ, ਤੇ ਮੈਨੂੰ ਲੱਗਦਾ ਇਹ ਤੋਂ ਵਧੀਆ ਗੱਲ ਕੋਈ ਹੋ ਹੀ ਨਹੀਂ ਸਕਦੀ।
ਹੋ ਨਹੀਂ ਸਕਦੀ, ਬਿਲਕੁਲ। ਜਿਵੇਂ ਤੁਸੀਂ ਕਿਹਾ ਨਾ ਕਿ ਮ- ਮਤਲਬ ਮੈਂ Song ਘਟਾਤੇ ਪਰ ਮੂਵੀਜ਼ ਕਰਨ ਕਰਨ ਲੱਗ ਗਈ ਹੈਗੀ ਆ, ਪਰ ਇਹ ਮਤਲਬ ਜ਼ਰੂਰੀ ਹੋ ਜਾਂਦਾ ਹੈ ਇਸ ਐਕਟਿੰਗ ਲਾਈਨ ਦੇ ਵਿੱਚ ਕਿ ਅਸੀਂ ਜ- ਜਿਸ ਜਿਹੜੇ ਮਤਲਬ ਅਸੀਂ, ਕਿਉਂਕਿ ਤੋਂ ਮਾਡਲਿੰਗ ਲਾਈਨ ਤੋਂ ਤੁਸੀਂ ਸ਼ੁਰੂ ਕੀਤਾ, ਸੌਂਗਸ ਦੇ ਵਿੱਚੋਂ ਸ਼ੁਰੂ ਕੀਤਾ, ਕਿ ਅਸੀਂ ਉਸ ਉਹਨੂੰ ਛੱਡ ਕੇ ਅਸੀਂ ਉਹਦੇ ਤੇ ਜਾਣਾ ਜਾਂ ਪੈਰਲਲ ਚੱਲ ਸਕਦੇ?
ਮੈਨੂੰ ਲੱਗਦਾ ਮੇਰੇ ਨਾ ਪਹਿਲਾਂ ਵਿੱਚ ਜਿਹਨੂੰ ਮੇਰੀ ਸੋਚ ਇੱਦਾਂ ਹੋ ਗਈ ਸੀ, ਕਿਉਂਕਿ ਮੈਨੂੰ ਲੱਗਦਾ ਸੀ ਕਿਉਂਕਿ ਲੋਕੀ ਨਾ ਟੈਗ ਲਾ ਦਿੰਦੇ ਆ ਕਿ ਇਹ ਇਹ ਤਾਂ ਗਾਣੇ ਕਰਦੀ ਆ, ਇਹ ਤਾਂ ਮਾਡਲ ਆ, ਹਨਾ, ਐਜ਼ ਅ ਐਕਟਰ ਤੁਹਾਨੂੰ ਦੇਖਦੇ ਹੀ ਨਹੀਂ, ਇਹ ਰਿਐਲਿਟੀ ਆ। ਬਟ ਮੈਨੂੰ ਲੱਗਦਾ ਹੁਣ ਵਾਲਾ ਜਿਹੜਾ ਟਾਈਮ ਹੈ ਨਾ, ਉਹ ਚੇਂਜ ਹੋ ਗਿਆ, ਤੇ ਮੈਨੂੰ ਲੱਗਦਾ ਯਾਰ ਮੈਂ ਪਹਿਲਾਂ ਵੀ ਤਾਂ ਇੰਨਾ ਹਾਰਡ ਵਰਕ ਕੀਤਾ ਤੇ ਮੈਂ ਉਹ ਪਿੱਛੇ ਕਿਉਂ ਛੱਡਾਂ? ਉਹ ਮੇਰਾ ਕੰਮ ਹੈ, ਉਹ ਮੇਰੀ ਮਿਹਨਤ ਹੈ, ਉਹ ਮੇਰਾ ਹਾਰਡ ਵਰਕ ਹੈ, ਮੈਂ ਕੀਤਾ ਆ। ਦੋ ਸੌ ਪਲੱਸ ਸੌਂਗਸ ਕਰਨਾ ਕੋਈ ਛੋਟੀ ਮੋਟੀ ਗੱਲ ਨਹੀਂ ਹੈ, ਤੇ ਮੈਂ ਉਸ ਚੀਜ਼ ਨੂੰ ਮੈਂ ਪਿੱਛੇ ਨਹੀਂ ਛੱਡ ਸਕਦੀ ਇਹ ਬੋਲ ਕੇ ਕਿ ਨਹੀਂ ਮੈਂ ਤਾਂ ਮੂਵੀਜ਼ ਕਰਨੀ ਆ, ਮੈਂ ਐਕਟਰ ਆ, ਮੈਂ Actress ਨਾ। ਤੇ ਹੁਣ ਜਾ ਕੇ ਮੈਨੂੰ ਅਕਲ ਆਈ ਹੈ। ਮੈਨੂੰ ਲੱਗਦਾ ਇਨਸਾਨ ਟਾਈਮ ਦੇ ਨਾਲ ਬਹੁਤ ਕੁਝ ਸਿੱਖਦਾ ਹੈ, ਤੇ ਮੈਂ ਇਹ ਸਿੱਖੀ ਹਾਂ ਕਿ ਉਹ ਵੀ ਮੇਰੀ ਮਿਹਨਤ ਸੀ, ਅੱਜ ਜੋ ਮੈਂ ਕਰ ਰਹੀ ਹਾਂ ਉਹ ਵੀ ਮੇਰੀ ਮਿਹਨਤ ਹੈ, ਤੇ ਅੱਗੇ ਵੀ ਕਰਾਂਗੀ, ਤੇ ਬਾਕੀ ਬਾਬਾ ਜੀ ਦੇ ਹੱਥ ਹੈ ਕਿੰਨਾ ਅੱਗੇ ਜਾਂਦੇ ਆ ਕਿੰਨੇ ਨਹੀਂ।
ਜੀ ਜੀ ਜੀ
ਬਾਕੀ ਜਿੰਨਾ ਮੈਂ ਕਰ ਰਹੀ ਹਾਂ ਮੈਂ ਬਹੁਤ ਸੈਟੀਸਫਾਈ ਹਾਂ।
ਜੀ ਬਿਲਕੁਲ। ਮੈਨੂੰ ਲੱਗਦਾ ਹੁਣ ਇਹ ਇਹ ਬ੍ਰੇਕਿੰਗ ਬਣ ਸਕਦੀ ਹੈ ਨਾ ਕਿ ਮੋਲੀਨਾ ਦੇ ਫੈਨਸ ਦੇ ਲਈ ਕਿ ਮੋਲੀਨਾ ਆ ਰਹੇ ਨੇ ਦੁਬਾਰਾ ਫੇਰ ਗਾਣਿਆਂ ਦੇ ਵਿੱਚ, ਹੈ ਨਾ ਜੀ।
ਦੁਬਾਰਾ ਗਾਣਿਆਂ ਦੇ ਵਿੱਚ। ਹਾਂ, ਇਹ ਤਾਂ ਹੈ, ਇਹ ਰਿਐਲਿਟੀ ਹੈ। ਹੂੰ
ਅੱਛਾ ਮੋਲੀਨਾ, ਜਿ- ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਅਸੀਂ ਅ, ਅ, ਇਹਨਾਂ ਨੇ ਅ, ਬਾਈ ਹੋਰਾਂ ਨੇ ਵੀ ਗੱਲ ਕਰਦੇ ਹੈਗੇ ਕਿ ਐਕਟਿੰਗ ਪੀਰੀਅਡ ਜਿਹੜਾ ਹੈਗਾ ਇਹਦੇ ਵਿੱਚ ਥੀਏਟਰ ਦਾ ਯੋਗਦਾਨ ਬਹੁਤ ਹੁੰਦਾ, ਪਰ ਜ਼ਰੂਰੀ ਨਹੀਂ ਹੁੰਦਾ ਕਿ ਥੀਏਟਰ ਨਾਲ ਹੀ ਹੋਵੇ, ਤੁਸੀਂ ਅ, ਬਿਨਾਂ ਥੀਏਟਰ ਤੋਂ ਜਾਂ ਤੁਹਾਡੇ ਵਿੱਚ ਆਪਦੀ ਜੇ ਇੱਕ ਕਲਾ ਹੈਗੀ ਹੈ ਤੁਸੀਂ ਉਹਨੂੰ ਵੀ ਦਰਸਾ ਸਕਦੇ ਹੋ। ਉਸੇ ਤਰੀਕੇ ਨਾਲ ਜਦੋਂ ਮਾਡਲ ਲਾਈਨ ਦੇ ਵਿੱਚ ਅਸੀਂ ਕੁੜੀਆਂ ਨੂੰ ਦੇਖਦੇ ਹਾਂ ਤਾਂ ਕੀ Tattoo ਹੋਣਾ ਵੀ ਜ਼ਰੂਰੀ ਹੁੰਦਾ ਕੁੜੀਆਂ ਦੇ ਲਈ?
ਓਹੋ, ਮੇਰੇ Tattoo ਤਾਂ ਮੈਨੂੰ ਲੱਗਦਾ ਜ਼ਿਆਦਾ ਹੀ ਵਾਇਰਲ ਹੋ ਗਏ। ਨਾ ਨਾ ਕਰੋ, ਨਾ ਕਰੋ, ਮੈਨੂੰ ਤਾਂ ਪਹਿਲੇ ਹੀ ਪ੍ਰੋਜੈਕਟ ਔਖੇ ਹੋ ਜਾਂਦੇ ਆ ਮਿਲਨੇ, ਹਨਾ, Tattoo ਕਵਰ ਕਰਨੇ ਪੈਂਦੇ ਆ।
ਤੇ ਨਹੀਂ, ਮੈਨੂੰ ਲੱਗਦਾ ਜੇ ਤੁਸੀਂ ਐਕਟਿੰਗ ਫੀਲਡ ਦੇ ਵਿੱਚ ਆਣਾ ਨਾ, ਮੈਂ ਮੇਰੀ ਨਿਆਣੀ ਮੱਤ ਸੀ ਗਾਇਜ਼, ਜੇ ਤੁਸੀਂ ਐਕਟਿੰਗ ਦੇ ਵਿੱਚ ਆਣਾ, ਤੁਸੀਂ, ਮੈਂ ਪਹਿਲਾਂ ਵੀ ਕਿਹਾ ਸੀ, ਤੁਸੀਂ ਟੈਟੂ ਨਾ ਬਣਵਾਓ।
ਜੀ ਜੀ ਜੀ
ਜੇ ਤੁਸੀਂ ਟੈਟੂ ਬਣਵਾਇਆ ਤੇ ਕੰਮ ਮਿਲਣਾ ਥੋੜਾ ਔਖਾ ਹੋ ਜਾਊਗਾ ਤੁਹਾਨੂੰ, ਕਿਉਂਕਿ ਹਰ ਕਰੈਕਟਰ ਦੇ ਨਾਲ ਤੁਸੀਂ ਟੈਟੂ, ਜੇ ਮੈਂ ਇੱਕ ਪੇਂਡੂ ਕੁੜੀ ਦਾ ਰੋਲ ਕਰਨਾ ਹੈ, ਮੈਂ ਟੈਟੂ ਕੀ ਕਰ ਰਿਹਾ, ਮੇਰੇ ਟੈਟੂ ਪੇਂਡੂ ਉਹ ਚ ਨਹੀਂ ਚੱਲਦਾ, ਉਹ ਚੱਲ ਹੀ ਨਹੀਂ ਸਕਦਾ।
ਜੀ ਹੂੰ ਜੀ ਜੀ ਨਹੀਂ ਹੋ ਸਕਦਾ, ਨਹੀਂ ਹੋ ਸਕਦਾ। ਹੂੰ
ਜੇ ਕੁਝ ਮਾਡਰਨ ਹੈ ਉਦੋਂ ਚੱਲ ਜੂਗਾ, ਬਟ ਜਦੋਂ ਆਪਾਂ ਇੱਕ ਸਰਟਨ ਇੱਕ ਕਰੈਕਟਰ ਨੂੰ ਸ਼ੋਕੇਸ ਕਰਨਾ ਹੈ, ਉਹ 'ਚ ਉਹ ਚੀਜ਼ ਨਹੀਂ ਚੱਲੂਗੀ, ਤੇ ਫਿਰ ਉਹ ਮੈਨੂੰ ਹਾਈਡ ਕਰਨਾ ਪੈਂਦਾ ਹੈ।
ਨਹੀਂ ਚੱਲ
ਬਹੁਤ ਮਿਹਨਤ, ਬਹੁਤ ਮੇਕਅਪ ਵੇਸਟ ਹੁੰਦਾ ਹੈ ਗਾਇਸ, ਤੇ ਟੈਟੂ ਨਾ ਬਣਵਾਓ।
ਹੂੰ ਮੇਕਅਪ ਦਾ ਬਹੁਤ ਜ਼ਿਆਦਾ ਵੇਸਟੇਜ ਹੁੰਦੀ ਹੈ, ਉਸ ਕਰਕੇ ਟੈਟੂਸ ਨਾ ਬਣਾਇਆ ਜਾਵੇ ਜਿਨ੍ਹਾਂ ਨੇ ਖਾਸ ਕਰਕੇ ਐਕਟਿੰਗ ਲਾਈਨ ਦੇ ਆਉਣਾ। ਜਿਨ੍ਹਾਂ ਨੇ ਨਹੀਂ ਆਉਣਾ, ਉਹ ਭਾਵੇਂ ਜਿਵੇਂ ਮਰਜ਼ੀ।
ਉਹ ਉਹ ਬਣਾਉਂਦੇ ਰਹੋ। ਹਾਂ, ਜੇ ਤੁਹਾਡਾ ਸ਼ੌਕ ਹੈ ਜ਼ਰੂਰ ਬਣਵਾਓ।
ਜੀ ਠੀਕ, thank you so much ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬੈਸਟ ਵਿਸ਼ੇਸ ਹੈਗੀਆਂ ਤੁਹਾਡੇ ਲਈ ਤੇ ਰਾਜਧਾਨੀ ਸੁਪਰ ਹਿੱਟ ਜਾਵੇ ਤੇ ਤੁਸੀਂ ਵਾਰ-ਵਾਰ ਸਾਨੂੰ ਮਿਲਦੇ ਰਹੋ।
ਹੂੰ।